ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਐਸ ਵਾਰੀ ਪੰਜਾਬ ਚੋਂ 13-0।
मुकाबला सीधा इंडिया बनाम भाजपा होने जा रहा है।
ਇਹਨਾਂ ਦਾ ਅਲਾਇੰਸ ਤਾਂ ਹੋ ਗਿਆ ਭਾਈ। ਭਾਈ, ਹੁਣ ਤੂੰ ਵੀ ਵਾਸ਼ਿੰਗ ਮਸ਼ੀਨ ਚੋਂ ਕੱਢ ਦੇਂਗਾ ਧਰਮਸੋਤ ਨੂੰ, ਖਹਿਰਾ ਸਾਹਿਬ ਨੂੰ, ਕਿੱਕੀ ਢਿੱਲੋਂ ਨੂੰ, ਆਸ਼ੂ ਨੂੰ?
इंडिया गठबंधन का ये जीत रूपी रथ चंडीगढ़ तक ही सीमित नहीं रहेगा, ये कश्मीर से लेकर कन्याकुमारी और मणिपुर से लेकर मुंबई तक जाएगा।
ਜੇਕਰ ਗੱਠਜੋੜ ਹੋਏਗਾ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ, ਤਾਂ ਰਾਹ ਦੇ ਵਿੱਚ ਪੰਜਾਬ ਵੀ ਆਏਗਾ। ਲਾਜ਼ਮ ਹੈ ਕਿ ਗੱਠਜੋੜ ਵਾਲੇ ਤਾਰ ਇੱਥੇ ਵੀ ਜੁੜ ਸਕਦੇ ਨੇ, ਪਰ ਜੇਕਰ ਜੁੜੇ ਗੱਠਜੋੜ ਵਾਲੇ ਤਾਰ ਤਾਂ ਫਿਰ ਸੱਤਾ ਧਿਰ ਆਮ ਆਦਮੀ ਪਾਰਟੀ ਤੇ ਵਿਰੋਧੀ ਧਿਰ Congress ਕਿਹੜੇ ਮੂੰਹ ਦੇ ਨਾਲ ਜਾਣਗੇ ਲੋਕਾਂ ਦੇ ਦੁਆਰ ਵੋਟਾਂ ਮੰਗਣ? ਇਹ ਸਵਾਲ ਤਾਂ ਪੈਦਾ ਹੋਣਾ ਵੀ ਲਾਜ਼ਮ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਅਤੇ Congress ਨੇ ਗੱਠਜੋੜ ਕਰ ਲਿਆ ਮੇਅਰ ਚੋਣ ਦੇ ਲਈ ਤੇ ਇੱਥੇ ਸਹਿਮਤੀ ਬਣ ਗਈ ਹੈ। ਤੇ ਰਾਘਵ ਚੱਢਾ ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਪੂਰੇ ਮੁਲਕ ਦੇ ਵਿੱਚ ਗੱਠਜੋੜ ਹੋਏਗਾ ਤੇ ਮੁਲਕ ਦੇ ਵਿੱਚ ਤਾਂ ਫਿਰ ਪੰਜਾਬ ਵੀ ਆਉਂਦਾ ਹੈ। ਹਾਲਾਂਕਿ ਪੰਜਾਬ ਦੇ ਵਿੱਚ ਜੋ ਇਕਾਈ ਹੈ Congress ਦੀ ਪੰਜਾਬ ਦੀ ਅਤੇ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਪੇਚ ਜ਼ਰੂਰ ਫਸਾਇਆ ਹੋਇਆ। ਉਹ ਇਸ ਗੱਲ ਤੋਂ ਖੁਸ਼ ਨਹੀਂ ਨੇ ਕਿ ਪੰਜਾਬ ਦੇ ਵਿੱਚ ਗੱਠਜੋੜ ਹੋਵੇ, ਪਰ ਹੁਣ ਆਮ ਆਦਮੀ ਪਾਰਟੀ ਨੇ ਵੱਡਾ ਬਿਆਨ ਦਿੱਤਾ ਹੈ। ਚੰਡੀਗੜ੍ਹ 'ਚ ਮੇਅਰ ਚੋਣ ਲਈ ਗੱਠਜੋੜ ਨੇ ਪੰਜਾਬ ਦੇ ਕਾਂਗਰਸੀਆਂ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ ਦਿਲ ਦੀਆਂ ਧੜਕਣਾਂ ਜ਼ਰੂਰ ਵਧਾ ਦਿੱਤੀਆਂ ਨੇ, ਜੋ ਆਪਣੇ ਬਲਬੂਤੇ ਤੇ ਚੋਣ ਲੜਨ ਦਾ ਦਮ ਭਰ ਰਹੇ ਸਨ। ਦਰਅਸਲ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਮੇਅਰ ਦੀ ਕੁਰਸੀ ਆਪਣੇ ਕੋਲ ਰੱਖੇਗੀ। ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਅਹੁਦੇ ਲਈ Congress ਲੜੇਗੀ ਚੋਣ ਅਤੇ ਇਸ ਗੱਠਜੋੜ ਤੋਂ ਬਾਅਦ ਹੁਣ ਆਪ ਨੇ ਇੱਕ ਵੱਡੀ ਸਟੇਟਮੈਂਟ ਵੀ ਦੇ ਦਿੱਤੀ ਹੈ।
इंडिया गठबंधन का भाजपा से पहला मुकाबला, इंडिया गठबंधन का भाजपा से पहला मुकाबला जो 18 जनवरी को होने जा रहा है, ये 2024 के लोकसभा चुनावों का आगाज होगा, कर्टन रेजर होगा और ये एक टोन सेट करेगा कि आने वाले जो भी चुनावी मुकाबले होंगे इंडिया बनाम भाजपा, उसके क्या नतीजे होंगे।
ਗੱਠਜੋੜ ਵਾਲਾ ਪੇਚ ਬਹੁਤ ਦਿਨਾਂ ਤੋਂ ਫਸਿਆ ਹੋਇਆ ਹੈ। ਕਦੇ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਨੇ ਕਿ ਉਹ ਆਪਣੇ ਦਮ ਤੇ ਚੋਣ ਲੜਨਗੇ ਤੇ ਕਦੇ ਕਾਂਗਰਸੀ ਇਹ ਦਾਅਵਾ ਠੋਕਦੇ ਨੇ। ਖੁਦ ਮੁੱਖ ਮੰਤਰੀ Bhagwant Mann ਨੇ ਅਜੇ ਕੁਝ ਦਿਨ ਪਹਿਲਾਂ ਕਿਹਾ ਹੈ ਕਿ ਪੰਜਾਬ ਬਣੇਗਾ ਦੇਸ਼ ਦਾ ਹੀਰੋ ਤੇ ਇਸ ਵਾਰ ਮੁਕਾਬਲਾ ਰਹੇਗਾ 13-0।
ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਐਸ ਵਾਰੀ ਪੰਜਾਬ ਚੋਂ 13-0। ਸੂਪੜੇ ਸਾਫ਼ ਹੋਣਗੇ ਇਹਨਾਂ ਦੇ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ ਆ। ਪਰ ਮੈਨੂੰ ਇਦੋਂ ਬਾਅਦ ਹੋਰ ਕੀ ਚਾਹੀਦਾ ਜਦੋਂ ਲੋਕ ਹੀ ਕਹੀ ਜਾਂਦੇ ਆ।
ਕਿ ਤੇਰੇ ਨਾਲ ਆ।
ਮੁੱਖ ਮੰਤਰੀ Bhagwant Mann ਨੇ ਤਾਂ ਦਾਅਵਾ ਠੋਕਿਆ ਕਿ ਇਕੱਲੇ ਹੀ ਜਿੱਤ ਲਵਾਂਗੇ, ਪਰ ਕੇਂਦਰੀ ਲੀਡਰਸ਼ਿਪ ਇਕੱਲੇ ਲੜਨ ਦੇ ਮੂਡ 'ਚ ਨਹੀਂ ਹੈ। ਉਹਨਾਂ ਨੇ ਤਾਂ ਇੰਡੀਆ ਗਠਜੋੜ ਦਾ ਹੱਥ ਫੜਨਾ ਠੀਕ ਸਮਝਿਆ ਹੋਇਆ ਹੈ। ਸੀਟ ਸ਼ੇਅਰਿੰਗ ਬਾਬਤ ਵੀ ਗੱਲਬਾਤ ਹੋ ਰਹੀ ਹੈ, ਦਿੱਲੀ ਬਾਬਤ ਵੀ ਚਰਚਾ ਹੋਈ ਸੀ, ਪਰ ਪੰਜਾਬ ਤੇ ਪੇਚ ਹਮੇਸ਼ਾ ਫਸਦਾ ਹੈ ਤੇ ਇਸ ਵਾਰ ਵੀ ਫਸਿਆ ਹੋਇਆ ਹੈ। ਤੇ ਹਾਲਾਂਕਿ ਹੁਣ ਵਿਰੋਧੀਆਂ ਨੂੰ ਮੌਕਾ ਮਿਲ ਗਿਆ ਤੰਜ ਕਸਣ ਦਾ, ਕਿਉਂਕਿ ਸੱਤਾ ਧਿਰ ਤੇ ਵਿਰੋਧੀ ਧਿਰ ਜੇਕਰ ਰਲਣਗੇ ਤਾਂ ਹੋਰ ਪਾਰਟੀਆਂ ਨੂੰ ਤਾਂ ਮੌਕਾ ਜ਼ਰੂਰ ਹੀ ਮਿਲੇਗਾ ਸਵਾਲ ਪੁੱਛਣ ਦਾ।
ਦਿੱਲੀ 'ਚ ਖਰਗੇ ਸਾਹਿਬ ਨੂੰ ਜਿਹੜਾ ਮਫਲਰ ਕੇਜਰੀਵਾਲ ਸਾਹਿਬ ਪਾਉਂਦੇ ਸੀ, ਉਹਨਾਂ ਨੇ ਲਾਹ ਕੇ ਖਰਗੇ ਸਾਹਿਬ ਦੇ ਗਲ 'ਚ ਪਾਤਾ। ਕੇਜਰੀਵਾਲ ਸਾਹਿਬ ਵਿਦਆਊਟ ਮਫਲਰ ਹੋ ਗਏ। ਮਫਲਰ ਮੈਨ ਕੌਣ ਬਣਾਤਾ? ਖਰਗੇ ਸਾਹਿਬ। ਇਹਨਾਂ ਦਾ ਅਲਾਇੰਸ ਤਾਂ ਹੋ ਗਿਆ ਭਾਈ, ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ, ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ। ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ Bhagwant Mann ਨੂੰ, ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ ਚੋਂ ਕੱਢ ਦੇਂਗਾ ਧਰਮਸੋਤ ਨੂੰ, ਖਹਿਰਾ ਸਾਹਿਬ ਨੂੰ, ਕਿੱਕੀ ਢਿੱਲੋਂ ਨੂੰ, ਆਸ਼ੂ ਨੂੰ, ਬੜੀ ਲੰਮੀ ਲਿਸਟ ਹੈ ਕਾਂਗਰਸੀਆਂ ਦੀ, ਗਿਲਜੀਆਂ ਨੂੰ। ਹੁਣ ਮੈਨੂੰ ਲੱਗਦਾ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਕੇ ਹੁਣ ਐਨ ਦੁੱਧ ਧੋਤੇ ਹੋ ਕੇ ਅਲਾਇੰਸ ਪਾਰਟਨਰ ਆਪ ਤੇ Congress, ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈ ਇਹਨਾਂ ਨੂੰ।
ਅਕਾਲੀ ਦਲ ਤੰਜ ਕੱਸ ਰਹੀ ਹੈ ਤੇ ਉਧਰ Congress ਦਾਅਵਾ ਠੋਕ ਰਹੀ ਹੈ ਕਿ ਕਿਉਂਕਿ 2019 ਦੇ ਵਿੱਚ ਲੋਕ ਸਭਾ ਚੋਣਾਂ 'ਚ ਉਹਨਾਂ ਨੇ ਚੰਗਾ ਪ੍ਰਦਰਸ਼ਨ ਕੀਤਾ ਸੀ, ਇਸੇ ਲਈ ਉਹਨਾਂ ਨੂੰ ਕਿਸੇ ਦੇ ਸਾਥ ਦੀ ਲੋੜ ਨਹੀਂ ਹੈ, ਉਹ ਇਕੱਲੇ ਹੀ ਚੋਣਾਂ ਲੜ ਸਕਦੇ ਨੇ। ਤਾਂ ਉਧਰ ਆਮ ਆਦਮੀ ਪਾਰਟੀ ਇਸ ਗੱਲ ਤੇ ਜ਼ੋਰ ਦੇ ਰਹੀ ਹੈ ਕਿ ਕਿਉਂਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਚੰਗਾ ਪ੍ਰਦਰਸ਼ਨ ਕੀਤਾ, ਇਸ ਲਈ ਉਹਨਾਂ ਨੂੰ ਕਿਸੇ ਦੀ ਲੋੜ ਨਹੀਂ ਹੈ, ਪਰ ਕੇਂਦਰ ਦੇ ਵਿੱਚ ਗਠਜੋੜ ਦੀ ਲੋੜ ਬਹੁਤ ਮਹਿਸੂਸ ਕੀਤੀ ਜਾ ਰਹੀ ਹੈ, ਇਸੇ ਲਈ ਤਾਂ ਇੰਡੀਆ ਗਠਜੋੜ ਬਣਿਆ। ਹੁਣ ਅੱਗੇ ਗੱਲ ਵੀ ਵੱਧਦੀ ਜਾ ਰਹੀ ਹੈ। ਅੰਕੜਿਆਂ ਦੇ ਜ਼ਰੀਏ ਤੁਹਾਨੂੰ ਸਮਝਾਉਂਦੇ ਹਾਂ ਕਿ Congress ਦੇ ਦਾਅਵੇ ਕੀ ਨੇ ਤੇ ਆਮ ਆਦਮੀ ਪਾਰਟੀ ਦੇ ਕੀ ਦਾਅਵੇ ਨੇ। ਦਰਅਸਲ Congress ਨੇ ਜੋ ਪ੍ਰਦਰਸ਼ਨ ਕੀਤਾ ਸੀ, ਉਹ ਉਸ ਦਮ ਤੇ ਦਾਅਵੇ ਕਰ ਰਹੇ ਨੇ ਕਿ ਉਹ ਚੋਣ ਜਿੱਤ ਸਕਦੇ ਨੇ। ਜੇਕਰ ਪੰਜਾਬ ਲੋਕ ਸਭਾ ਚੋਣਾਂ ਦੇ ਨਤੀਜਿਆਂ ਦੀ ਗੱਲ ਕਰੀਏ ਤਾਂ Congress ਨੂੰ 7 ਸੀਟਾਂ ਮਿਲੀਆਂ ਸਨ, ਜਦੋਂ ਕਿ ਆਮ ਆਦਮੀ ਪਾਰਟੀ ਕੋਲ ਤਾਂ ਇੱਕੋ ਲੋਕ ਸਭਾ ਸੀਟ ਹੈ ਅਤੇ Shiromani Akali Dal ਕੋਲ 2 ਨੇ, BJP ਕੋਲ ਵੀ 2 ਲੋਕ ਸਭਾ ਸੀਟਾਂ ਨੇ, ਜਦੋਂ ਕਿ ਇੱਕ ਸੀਟ Shiromani Akali Dal ਅੰਮ੍ਰਿਤਸਰ ਕੋਲ ਹੈ। Congress ਆਸਵੰਦ ਹੈ ਕਿ ਇਸ ਵਾਰ ਵੀ ਚੰਗਾ ਪ੍ਰਦਰਸ਼ਨ ਕਰ ਲੈਣਗੇ ਤੇ ਚੰਗੀਆਂ ਸੀਟਾਂ ਮਿਲ ਲੈਣਗੀਆਂ, ਪਰ ਵਿਧਾਨ ਸਭਾ ਦੀ ਹੂੰਝਾ ਫੇਰ ਜਿੱਤ ਤੋਂ ਬਾਅਦ ਆਪ ਵੀ ਬਾਗੋ ਬਾਗ ਹੈ। ਵਿਧਾਨ ਸਭਾ ਦੇ ਅੰਕੜੇ ਦੇਖੋ, Congress ਨੂੰ 18 ਸੀਟਾਂ ਮਿਲੀਆਂ ਸਨ, ਆਮ ਆਦਮੀ ਪਾਰਟੀ ਨੇ ਇਤਿਹਾਸ ਰਚਿਆ ਸੀ, 92 ਸੀਟਾਂ ਮਿਲੀਆਂ ਸਨ, Shiromani Akali Dal ਨੂੰ ਸਿਰਫ 3 ਤੇ BJP ਨੂੰ 2 ਸੀਟਾਂ ਨਾਲ ਸਬਰ ਕਰਨਾ ਪਿਆ ਸੀ। ਹੁਣ ਸਭ ਕੋਲ ਆਪਣੇ ਆਪਣੇ ਅੰਕੜੇ ਨੇ ਤੇ ਦਾਅਵੇ ਨੇ, ਪਰ ਕੇਂਦਰ ਦੇ ਵਿੱਚ ਜੋ ਗੱਲ ਹੋ ਰਹੀ ਹੈ ਉਹ ਪੰਜਾਬ ਦੇ ਲੀਡਰਾਂ ਨੂੰ ਰਾਸ ਨਹੀਂ ਆ ਰਹੀ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਚੰਗਾ ਪ੍ਰਦਰਸ਼ਨ ਕਰਨਗੇ, ਪਰ 2024 ਲੋਕ ਸਭਾ ਚੋਣਾਂ ਕਿਸੇ ਲਈ ਵੀ ਆਸਾਨ ਨਹੀਂ ਰਹਿਣ ਵਾਲੀਆਂ, ਖਾਸ ਕਰਕੇ ਪੰਜਾਬ ਦੇ ਵਿੱਚ, ਕਿਉਂਕਿ BJP ਜੋ ਸੱਤਾ ਧਿਰ ਹੈ, ਦੇਸ਼ ਦੇ ਵਿੱਚ ਉਹਨਾਂ ਨੇ ਚੰਗਾ ਪ੍ਰਦਰਸ਼ਨ ਕੀਤਾ ਹੈ, ਪਰ ਪੰਜਾਬ ਦੇ ਵਿੱਚ ਸਿਆਸੀ ਧਰਾਤਲ ਤਲਾਸ਼ਣ 'ਚ ਲੱਗੀ ਹੋਈ ਹੈ BJP ਤੇ ਉਹਨਾਂ ਨੂੰ ਕੋਈ ਖਾਸ ਉਮੀਦ ਵੀ ਜਿਹੜੀ ਨਜ਼ਰ ਨਹੀਂ ਆ ਰਹੀ। ਤੇ ਉਧਰ ਦੂਜੇ ਪਾਸੇ ਅਕਾਲੀ ਦਲ ਜੋ ਸਭ ਤੋਂ ਪੁਰਾਣੀ ਰੀਜਨਲ ਪਾਰਟੀ ਮੰਨੀ ਜਾਂਦੀ ਹੈ, ਪਰ ਪੰਜਾਬ ਦੇ ਵਿੱਚ ਆਪਣੀ ਸਾਖ ਬਚਾਉਣ ਦੀ ਕੋਸ਼ਿਸ਼ 'ਚ ਲੱਗੀ ਹੈ। ਦੋ ਐਮਪੀ ਨੇ ਅਤੇ ਹੁਣ ਕੋਸ਼ਿਸ਼ ਉਹਨਾਂ ਦੀ ਰਹੇਗੀ ਕਿ ਆਪਣਾ ਵਕਾਰ ਬਚਾਇਆ ਜਾਏ, ਪੰਜਾਬ ਦੇ ਲੋਕਾਂ ਨੂੰ ਮੁੜ ਤੋਂ ਇਤਬਾਰ ਕਰਵਾਇਆ ਜਾਏ। ਤੇ ਉਧਰ ਗੱਲ ਜੇਕਰ Congress ਦੀ ਕਰੀਏ ਤਾਂ ਉੱਥੇ ਵੀ ਕਸੂਤੀ ਸਥਿਤੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ, ਯਾਨੀ ਕਿ ਸੱਤਾ ਧਿਰ ਨੇ, ਕਾਂਗਰਸੀਆਂ ਖਿਲਾਫ ਵੱਡਾ ਮੋਰਚਾ ਖੋਲ੍ਹਿਆ ਹੋਇਆ। ਦਰਅਸਲ ਭ੍ਰਸ਼ਟਾਚਾਰ ਦੇ ਮਸਲੇ ਤੇ ਕਾਂਗਰਸੀਆਂ ਦੀ ਨਕੇਲ ਕਸੀ ਹੋਈ ਹੈ ਸੱਤਾ ਧਿਰ ਨੇ, ਤੇ ਅਜਿਹੇ ਦੇ ਵਿੱਚ ਉਹ ਕਿਵੇਂ ਹੱਥ ਮਿਲਾਉਣ ਸੱਤਾ ਧਿਰ ਨਾਲ? ਤੇ ਆਮ ਆਦਮੀ ਪਾਰਟੀ ਲਈ ਵੀ ਕੋਈ ਸਥਿਤੀ ਸੌਖੀ ਨਹੀਂ ਹੈ, ਕਿਉਂਕਿ ਮਾਨ ਦਾਅਵਾ ਕਰਦੇ ਨੇ ਕਿ ਭ੍ਰਸ਼ਟਾਚਾਰ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਕਾਂਗਰਸੀਆਂ ਤੇ ਕਾਰਵਾਈ ਵੀ ਹੋ ਰਹੀ ਹੈ। ਅਜਿਹੇ ਦੇ ਵਿੱਚ ਉਹ ਇਹ ਗੱਠਜੋੜ ਕਿਵੇਂ ਕਰਨ? ਇਸੇ ਲਈ ਚਾਰੋਂ ਪਾਰਟੀਆਂ ਦੇ ਲਈ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਵੱਡੀ ਚੁਣੌਤੀ ਹੈ। ਇਹ ਕੋਈ ਫੁੱਲਾਂ ਦਾ ਰਾਹ ਨਹੀਂ ਹੈ, ਸਗੋਂ ਕੰਡਿਆਂ ਦਾ ਰਾਹ ਹੈ।
ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ, ਐਸ ਵਾਰੀ ਪੰਜਾਬ ਚੋਂ 13-0।
मुकाबला सीधा इंडिया बनाम भाजपा होने जा रहा है।
ਇਹਨਾਂ ਦਾ ਅਲਾਇੰਸ ਤਾਂ ਹੋ ਗਿਆ ਭਾਈ। ਭਾਈ, ਹੁਣ ਤੂੰ ਵੀ ਵਾਸ਼ਿੰਗ ਮਸ਼ੀਨ ਚੋਂ ਕੱਢ ਦੇਂਗਾ ਧਰਮਸੋਤ ਨੂੰ, ਖਹਿਰਾ ਸਾਹਿਬ ਨੂੰ, ਕਿੱਕੀ ਢਿੱਲੋਂ ਨੂੰ, ਆਸ਼ੂ ਨੂੰ?
इंडिया गठबंधन का ये जीत रूपी रथ चंडीगढ़ तक ही सीमित नहीं रहेगा, ये कश्मीर से लेकर कन्याकुमारी और मणिपुर से लेकर मुंबई तक जाएगा।